ਕਾਫੀ ਗੱਲਬਾਤ ਕੀਤੀ ਗਈ ਹੈ। ਜੋ ਗੱਲਬਾਤ ਕੀਤੀ ਗਈ ਹੈ, ਉਸ ਪੂਰੇ ਵਿਸ਼ੇ ਤੇ ਗੱਲਬਾਤ ਕਰਾਂਗੇ ਤੇ ਉਹਦੇ ਨਾਲ ਸਾਡੇ ਲਈ ਜੁੜੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹਨਾਂ ਨਾਲ ਲੈਂਦੇ ਹਾਂ ਵੀ ਕੀ ਗੱਲਬਾਤ ਹੋਈ ਹੈ ਤੇ ਕੀ ਕੁਝ ਕਹਿਣਾ ਹੈ ਆਖਰ CM Bhagwant ਮਾਨ ਦਾ। ਜੀ ਸੰਜੀਵ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਜੀ ਸੰਜੀਵ ਸ਼ਰਮਾ ਜੀ, CM ਦੇਖੋ ਪਹੁੰਚ ਗਏ ਅੱਜ ਫਿਰ ਪਟਿਆਲੇ ਤੇ ਕੀਤਾ ਹੈਰੀਟੇਜ ਦਾ ਉਦਘਾਟਨ ਹੋਟਲ ਦਾ, ਤੇ ਜਿਹੜੀ ਨਵੀਂ ਪਾਰਟੀ ਬਣੀ ਹੈ ਜਿਹਦੀ ਆਪਾਂ ਕੱਲ ਪਰਸੋਂ ਲਾਈਵ ਕੀਤਾ ਸੀ, ਉਹਦੇ ਬਾਰੇ ਵੀ ਆਪਣਾ ਥੋੜਾ ਚਰਚਾ ਕਰ ਹੀ ਗਏ ਜਾਂਦੇ ਜਾਂਦੇ।
ਹਾਂ ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਮਾਨ ਸਾਹਿਬ ਕਿਤੇ ਨਾ ਕਿਤੇ ਇੱਕੋ ਹੈਰੀਟੇਜ ਹੋਟਲ ਦੀ ਜਿਹੜੀ ਕਿਤੇ ਨਾ ਕਿਤੇ ਉਦਘਾਟਨ ਦੀ ਗੱਲ ਕਰਦੇ ਆ, ਜਾਂ ਉਹਨਾਂ ਨੇ ਉਦਘਾਟਨ ਕੀਤਾ, ਜਾਂ ਉੱਥੇ ਜੋ ਕੁਝ ਵੀ ਉਹਨਾਂ ਦੀ ਬਿਆਨਬਾਜ਼ੀ ਆਈ ਹੈ ਜਾਂ ਜੋ ਕੁਝ ਵੀ ਉਹਨਾਂ ਨੇ ਬੋਲਿਆ ਉਹ ਇੱਕ ਅਲੱਗ ਗੱਲ ਹੈ।
ਜੀ,
ਲੇਕਿਨ ਮਾਨ ਸਾਹਿਬ ਨੇ ਇਹਦਾ ਉਦਘਾਟਨ ਕੀਤਾ। ਸਾਡਾ ਮਾਨ ਸਾਹਿਬ ਨੂੰ ਤੇ ਮਾਨ ਸਾਹਿਬ ਦੀ ਸਰਕਾਰ ਨੂੰ ਸਵਾਲ ਹੈ ਸਭ ਤੋਂ ਪਹਿਲਾਂ ਵੀ ਕਿਆ ਇਹ ਲੋਕਾਂ ਦੇ ਹਿੱਤ 'ਚ, ਆਮ ਲੋਕਾਂ ਦੇ ਹਿੱਤ 'ਚ, ਗਰੀਬਾਂ ਦੇ ਹਿੱਤ 'ਚ ਫੈਸਲਾ ਹੈ ਜੀ ਇਹ, ਜਾਂ ਕੋਈ ਲੋਕਾਂ ਦੇ ਹਿੱਤ 'ਚ ਤੁਸੀਂ ਕੋਈ ਉਦਘਾਟਨ ਕੀਤਾ ਜਾਂ ਲੋਕਾਂ ਦੇ ਹਿੱਤ 'ਚ ਕੋਈ ਤੁਸੀਂ ਇਦਾਂ ਦੀ ਚੀਜ਼ ਲੈ ਕੇ ਆਏ ਵੀ ਤੁਸੀਂ ਉਦਘਾਟਨ ਕਰਨ ਆਏ ਆ? ਠੀਕ ਹੈ, ਚਲੋ ਉਹ ਠੀਕ ਹੈ, ਉਹ ਜਿਹੜਾ ਉਹਦਾ ਕਿਰਾਇਆ ਵੀ ਜੇ ਤੁਸੀਂ ਸੁਣੋਗੇ ਆਮ ਨਾਰਮਲ ਆਦਮੀ ਦਾ ਉੱਥੇ ਵੱਸਦਾ ਰੋਗ ਨਹੀਂ ਜੀ ਹੈ। 45,000 ਤੋਂ ਲੈ ਕੇ 4-5 5 ਲੱਖ ਦੇ ਨੇੜੇ ਤੇੜੇ ਤੱਕ ਦਾ ਜਿਹੜਾ ਹੋਟਲ ਦਾ ਕਿਰਾਇਆ ਆਮ ਇਨਸਾਨ ਤੋਂ ਬਾਹਰ ਹੈ ਜੀ। ਇਹ ਇੱਕ ਵੱਡੇ ਜਿਹਨੂੰ ਕਹਿੰਦੇ ਮੰਤਰੀ ਸੰਤਰੀ ਜਾਂ ਵੱਡੇ ਸੈਲੀਬ੍ਰਿਟੀ ਹੁੰਦੇ ਆ, ਉਹਨਾਂ ਦੇ ਫਾਇਦੇ ਦੀ ਗੱਲ ਹੈ, ਆਮ ਲੋਕਾਂ ਦੇ ਫਾਇਦੇ ਦੀ ਕੋਈ ਗੱਲ ਨਹੀਂ ਜੀ। ਦੂਜੀ ਗੱਲ, ਜਿੱਦਾਂ ਆਪਾਂ ਨੇ ਕੱਲ ਲਾਈਵ ਦੇ ਵਿੱਚ ਵੀ ਬੋਲਿਆ ਸੀਗਾ ਵੀ ਹੁਣ ਪਾਰਟੀ ਬਣੀ ਆ, ਕੋਈ ਨਾ ਕੋਈ ਸਰਕਾਰ ਦਾ ਬਿਆਨ ਜਾਂ ਕਿਸੇ ਪਾਰਟੀ ਦਾ ਬਿਆਨ ਜਾਂ ਕਿਸੇ ਹੋਰ ਦਾ ਆਮ ਆਦਮੀ ਦਾ ਬਿਆਨ ਜਾਂ ਕੋਈ ਆਮ ਬਿਆਨ ਸਾਡੇ ਸਾਹਮਣੇ ਆਊਗਾ। ਮਾਨ ਸਾਹਿਬ ਨੇ ਦੇਖੋ ਉੱਥੇ ਪਟਿਆਲੇ ਦੇ ਵਿੱਚ ਬੋਲਿਆ, ਪਟਿਆਲੇ ਦੇ ਵਿੱਚ ਬੋਲਿਆ ਭਾਈ ਅੰਮ੍ਰਿਤਪਾਲ ਦੀ ਪਾਰਟੀ ਤੇ, ਠੀਕ ਹੈ ਪਾਰਟੀ ਬਣਾਈ ਹੈ, ਹਰ ਇੱਕ ਨੂੰ ਬਣਾਉਣ ਦਾ ਅਧਿਕਾਰ ਹੈ, ਪਾਰਟੀ ਬਣਾਈ ਹੈ ਤਾਂ ਪਾਰਟੀ ਦੇ ਏਜੰਡੇ ਕਿਆ ਹੋਣੇ ਚਾਹੀਦੇ, ਲੋਕ ਉਹਨਾਂ ਨੂੰ ਪਸੰਦ ਕਰਦੇ ਨਹੀਂ ਪਸੰਦ ਕਰਦੇ ਜੀ, ਠੀਕ ਹੈ।
ਜੀ। ਜੀ ਜੀ
ਲੇਕਿਨ ਦੂਜੀ ਗੱਲ ਅਸੀਂ ਕਹੂੰਗੇ ਵੀ ਤੁਸੀਂ ਪਟਿਆਲੇ ਦੇ ਵਿੱਚ ਆਏ ਸੀਗੇ, ਪਟਿਆਲੇ 'ਚ ਤੁਸੀਂ ਆਪਣੀ ਕੋਈ ਕਿਸਾਨਾਂ ਵਾਸਤੇ ਬਿਆਨਬਾਜ਼ੀ ਦੇ ਦਿੰਦੇ, ਅੱਜ ਵੀ ਉਹ ਲੋਕਾਂ ਨੂੰ ਕਿਤੇ ਨਾ ਕਿਤੇ ਦੱਸ ਦਿੰਦੇ ਵੀ ਜਿਹੜਾ 100 ਕਿਸਾਨ ਸਾਡਾ ਅੱਜ ਜਿਹੜਾ ਭੁੱਖ ਹੜਤਾਲ ਤੇ ਬੈਠਿਆ, ਮਰਨ ਵਰਤ ਤੇ ਬੈਠਿਆ, ਕਿਤੇ ਨਾ ਕਿਤੇ ਉਹਦੇ ਦੋ ਸ਼ਬਦ ਬੋਲ ਦਿੰਦੇ, ਡੱਲੇਵਾਲ ਸਾਹਿਬ ਦੀ ਕਿਤੇ ਉਹਨਾਂ ਬਾਰੇ ਕੋਈ ਦੋ ਸ਼ਬਦ ਬੋਲ ਦਿੰਦੇ, ਕਿਸਾਨੀ ਬਾਰੇ ਦੋ ਸ਼ਬਦ ਬੋਲ ਦਿੰਦੇ। ਐਦਾਂ ਦਾ ਕੋਈ ਉਹਨਾਂ ਦੀ ਬਿਆਨਬਾਜ਼ੀ ਨਹੀਂ ਆਈ, ਸਿਰਫ ਪਾਰਟੀ ਦੀ ਗੱਲ ਕੀਤੀ ਹੈ ਜਾਂ ਹੋਟਲ ਦਾ ਉਦਘਾਟਨ ਕੀਤਾ ਹੈ। ਟੋਟਲ ਕੁੱਲ ਮਿਲਾ ਕੇ ਆਮ ਪਬਲਿਕ ਦਾ, ਆਮ ਜਨਤਾ ਦਾ ਇਹਦੇ ਵਿੱਚ ਕੋਈ ਫਾਇਦਾ ਜਾਂ ਸਾਨੂੰ ਕੋਈ ਦੂਰ ਦੂਰ ਤੱਕ ਜਿਹਨੂੰ ਕਹਿ ਦਿੰਦੇ ਆ ਵੀ ਇੱਕ ਬੈਨੀਫਿਟ ਕੋਈ ਨਜ਼ਰ ਨਹੀਂ ਜੀ ਆਉਂਦਾ।
ਸ਼ਰਮਾ ਜੀ, ਪਹਿਲਾਂ ਮੈਂ ਤੁਹਾਡੇ ਇੱਕ ਜਵਾਬ ਦੇ ਸਵਾਲ ਕਰਨਾ ਚਾਹਾਂਗਾ ਵੀ ਜਿਵੇਂ ਕਿ ਤੁਸੀਂ ਕਿਹਾ ਉਹਨਾਂ ਨੇ ਉਦਘਾਟਨ ਕੀਤਾ, ਸਹੀ ਤੁਸੀਂ ਦੱਸਿਆ ਵੀ ਬਹੁਤ ਮਹਿੰਗਾ ਹੋਟਲ ਹੈ, ਮੰਤਰੀਆਂ ਸੰਤਰੀਆਂ ਲਈ ਹੋ ਸਕਦਾ ਹੈ। ਕੀ ਤੁਹਾਨੂੰ ਲੱਗਦਾ ਨਹੀਂ ਕਿ ਜਿਵੇਂ ਪਟਿਆਲਾ ਸ਼ਾਹੀ ਸ਼ਹਿਰ ਕੈਪਟਨ ਅਮਰਿੰਦਰ ਸਿੰਘ ਦੇ ਹੈ ਨਾ ਪੂਰਵਜਾਂ ਦਾ ਹੈ, ਮਹਾਰਾਜਾ ਰਾਜਾ ਦਾ ਸ਼ਹਿਰ ਹੈ, ਤੇ ਇਹ ਜਿਹੜਾ ਕਿਲ੍ਹਾ ਜਿੱਥੇ ਹੋਟਲ ਬਣਾਇਆ ਗਿਆ ਇਹ ਵੀ ਉਹਨਾਂ ਦਾ ਹੀ ਕਿਸੇ ਟਾਈਮ ਸੀ, ਹਾਲਾਂਕਿ ਇਹ ਦਿੱਤਾ ਗਿਆ ਕਿਲ੍ਹਾ ਬਣਾ ਦਿੱਤਾ ਗਿਆ, ਉੱਥੇ ਇੱਕ ਯਾਨੀ ਅੰਦਰ ਬੈਂਕ ਹੈ ਤੇ ਦੇਖਣ ਲਈ ਵਿਰਾਸਤੀ ਬਣਿਆ ਹੋਇਆ ਹੈ। ਇਹ ਤੁਹਾਨੂੰ ਇਹ ਲੱਗਦਾ ਵੀ ਪਟਿਆਲੇ ਵਿੱਚ ਆਪਣੀ ਇੱਕ ਅਲੱਗ ਛਵੀ ਬਣਾਉਣ ਲਈ ਕੈਪਟਨ ਅਮਰਿੰਦਰ ਸਿੰਘ ਸਾਹਮਣੇ ਜਾਂ ਕਾਂਗਰਸ ਸਾਹਮਣੇ ਬਣਾਉਣ ਲਈ ਅੱਜ ਕੀਤਾ ਗਿਆ ਇਸ ਦਾ ਉਦਘਾਟਨ?
ਬਿਲਕੁਲ, ਦੇਖੋ ਮੈਂ ਤਕਰੀਬਨ 2-4 ਲਾਈਵ ਛੱਡ ਕੇ ਬੋਲਦਾ ਹੁੰਨਾ ਵੀ ਜਦੋਂ ਸਰਕਾਰਾਂ ਬਣ ਜਾਂਦੀਆਂ ਜਾਂ ਵਿਰੋਧੀ ਧਿਰਾਂ ਬਣ ਜਾਂਦੀਆਂ, ਉਹ ਸਿਰਫ ਆਪਣੀਆਂ ਕਿੜਾਂ ਕੱਢਣ ਦੇ ਵਿੱਚ ਲੱਗ ਜਾਂਦੇ ਆ ਜੀ ਲੋਕ।
ਜੀ।
ਹੁਣ ਮਾਨ ਸਾਹਿਬ ਦੀ ਸਰਕਾਰ ਹੈ, ਇਹ ਪਟਿਆਲੇ 'ਚ ਸੰਨ ਲਾਉਣਗੇ ਜੀ, ਕੱਲ ਨੂੰ ਕੋਈ ਹੋਰ ਬਣ ਜੂਗਾ ਕਿ ਸੰਗਰੂਰ 'ਚ ਸੰਨ ਲਾਊਗਾ, ਜਿੱਥੇ ਮਾਨ ਸਾਹਿਬ ਦਾ ਦਬਦਬਾ ਜਾਂ ਮਾਨ ਸਾਹਿਬ ਦਾ ਇਲਾਕਾ ਜਾਂ ਹਲਕਾ ਹੈ ਜੀ।
ਜੀ। ਜੀ।
ਦੇਖੋ, ਇਹਨਾਂ ਚੀਜ਼ਾਂ ਦੇ ਵਿੱਚ ਇਹ ਲੋਕ ਟਾਈਮ ਖਰਾਬ ਕਰਦੇ ਆ ਜਾਂ ਪੈਸਾ ਖਰਾਬ ਕਰਦੇ ਆ। ਜੋ ਲੋਕਾਂ ਦੀਆਂ ਮੁਸ਼ਕਲਾਂ ਜਾਂ ਜੋ ਲੋਕਾਂ ਦੇ ਮਸਲੇ ਆ, ਉਹਨਾਂ ਤੇ ਸਰਕਾਰਾਂ ਕੰਮ ਨਹੀਂ ਜੀ ਕਰਦੀਆਂ। ਜਿਹੜੇ ਹਿਸਾਬ ਨਾਲ ਲੋਕਾਂ ਨੇ ਮਾਨ ਸਾਹਿਬ ਦੀ ਸਰਕਾਰ ਲੈ ਕੇ ਆਂਦੀ ਸੀ, ਲੋਕਾਂ ਨੂੰ ਲੱਗਦਾ ਸੀ ਵੀ VIP culture ਤੋਂ ਹਟ ਕੇ ਹੈ ਜਾਂ VIP culture ਦੇ ਖਰਚਿਆਂ ਤੋਂ ਹਟ ਕੇ ਆਊਗੀ ਸਰਕਾਰ, ਇੱਕ ਨਾਰਮਲ ਸਰਕਾਰ ਆਊਗੀ, ਆਮ ਆਦਮੀ ਦੀ ਸਰਕਾਰ ਆਊਗੀ। ਜਿਵੇਂ ਨਾਭੇ ਤੋਂ MLA ਸੀਗੇ, ਉਹ ਕਹਿੰਦੇ ਸੀ ਮੈਨੂੰ ਕੋਈ ਫੋਰਸ ਨਹੀਂ ਚਾਹੀਦੀ, ਮੈਨੂੰ ਕੋਈ ਜਿਪਸੀ ਨਹੀਂ ਚਾਹੀਦੀ, ਮੈਂ ਸਾਈਕਲ ਤੇ ਵਿਧਾਨ ਸਭਾ ਜਾਇਆ ਕਰੂੰਗਾ, ਸਾਈਕਲ ਤੇ ਆਇਆ ਕਰੂੰਗਾ। ਅੱਜ ਉਹੀ ਬੰਦਾ ਕਿਤੇ ਨਾ ਕਿਤੇ ਗੱਡੀਆਂ ਵੀ ਲਈ ਬੈਠਾ, ਕਿਤੇ ਨਾ ਕਿਤੇ ਗਨਮੈਨ ਵੀ ਲਈ ਬੈਠਾ। ਲੇਕਿਨ ਉਹ ਖਰਚਾ ਜਿਹੜਾ ਸਰਕਾਰ ਕਰਦੀ ਹੈ, ਖਜ਼ਾਨੇ ਤੇ ਵਜਨ ਪਾਉਂਦੀ ਹੈ, ਕਿਆ ਉਹ ਲੋਕਾਂ ਨੂੰ ਉਸ ਚੀਜ਼ ਦਾ ਫਾਇਦਾ ਹੋ ਰਿਹਾ ਜਾਂ ਖਜ਼ਾਨੇ ਚੋਂ ਕਿੰਨਾ ਕੁ ਲੋਕਾਂ ਨੂੰ ਸਰਕਾਰ ਫਾਇਦਾ ਦੇ ਰਹੀ ਹੈ, ਤਾਂ ਦਿਖ ਰਿਹਾ ਜੀ।
ਜੀ, ਸਹੀ ਗੱਲ ਕਹੀ ਤੁਸੀਂ। ਤੇ ਦੂਜੀ ਤੁਹਾਡੀ ਗੱਲ ਧਿਆਨ ਨਾਲ ਦੇਖੋ, ਅੱਜ ਆਪਾਂ ਸਵੇਰੇ ਲਾਈਵ ਪ੍ਰੋਗਰਾਮ 'ਚ ਗੱਲ ਕੀਤੀ ਸੀਗੀ ਵੀ ਇੱਕ 8 ਸਾਲਾਂ ਬਾਅਦ ਹੈ ਨਾ ਕਿਸਾਨ ਜਿਹੜੇ ਅਮਰੀਕਾ ਦੇ ਵਿੱਚ ਸੰਸਾਰਿਕ ਯਾਤਰਾ ਯਾਨੀ ਕਿ ਆਪਣਾ ਨੂੰ ਛੱਡ ਗਏ, ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਗਏ, ਸੂਰਤ ਸਿੰਘ ਖਾਲਸਾ, ਉਹਨਾਂ ਦੀ ਕੋਈ ਗੱਲਬਾਤ ਨਹੀਂ ਹੋਈ। ਜਿਵੇਂ ਤੁਸੀਂ ਕਿਹਾ ਦੇਖੋ ਵੀ ਡੱਲੇਵਾਲ ਸਾਹਿਬ ਦਾ ਅੱਜ 51ਵਾਂ ਦਿਨ ਹੈ, ਉਹਨਾਂ ਦਾ ਕੁਝ ਨਹੀਂ ਪਤਾ, ਤੇ ਅਸੀਂ ਤਾਂ ਅਰਦਾਸ ਕਰਦੇ ਹਾਂ ਉਹਨਾਂ ਦੀ ਰੱਬ ਲੰਮੀ ਉਮਰ ਦੇਵੇ। ਤੇ 111 ਕਿਸਾਨ ਅੱਜ ਧਰਨੇ ਬੈਠ ਗਏ। ਫਿਰ ਸਭ ਤੋਂ ਵੱਡੀ ਗੱਲ ਸੰਜੀਵ ਸ਼ਰਮਾ ਜੀ, ਸੁਣਨ ਵਾਲੀ ਗੱਲ ਹੈ, ਤੁਹਾਨੂੰ ਵੀ ਅਪਡੇਟ ਦੇ ਦੇਣਾ ਤੇ ਦਰਸ਼ਕਾਂ ਨੂੰ ਵੀ, ਖਨੌਰੀ ਬਾਰਡਰ ਤੇ ਪੰਜਾਬ ਪੁਲਿਸ ਇਸ ਸਮੇਂ ਬਹੁਤ ਵੱਡੀ ਮਾਤਰਾ ਵਿੱਚ ਤੈਨਾਤ ਕਰ ਦਿੱਤੀ ਗਈ ਹੈ। ਜਿਵੇਂ ਕਿ ਪੁਲਿਸ ਛਾਉਣੀ ਹੁੰਦੀ ਹੈ, ਚੱਪੇ ਚੱਪੇ ਤੇ ਪੰਜਾਬ ਪੁਲਿਸ ਦਾ ਜਵਾਨ ਖੜਾ ਕਰ ਦਿੱਤਾ ਗਿਆ। ਜਿਵੇਂ ਤੁਸੀਂ ਖਰਚੇ ਦੀ ਗੱਲ ਕੀਤੀ, ਜਦ ਕਿ ਉੱਥੇ ਕਿਸਾਨ ਸ਼ਾਂਤਮਈ ਤਰੀਕੇ ਨਾਲ ਧਰਨਾ ਦੇ ਰਹੇ ਨੇ, ਕੋਈ ਐਜੀ ਗੱਲ ਹਜੇ ਤੱਕ ਸਾਹਮਣੇ ਨਹੀਂ ਆਈ।
ਹਾਂ ਬਿਲਕੁਲ ਬਿਲਕੁਲ, ਦੇਖੋ ਸਰਕਾਰ ਕਰ ਕਿਆ ਰਹੀ ਹੈ ਜੀ। ਸਰਕਾਰ ਤਾਂ ਇੱਕ ਆਮ ਪਬਲਿਕ ਤੇ ਪ੍ਰੈਸ਼ਰ ਬਣਾਉਣ ਦੀ ਗੱਲ ਕਰਦੀ ਹੈ, ਜਾਂ ਜਿਹੜੇ ਲੋਕ ਮੰਗਾਂ ਚੱਕਦੇ ਆ ਜਾਂ ਜਿਹੜੀਆਂ ਲੋਕਾਂ ਦੀਆਂ ਮੰਗਾਂ ਹੈ, ਕਿਤੇ ਨਾ ਕਿਤੇ ਸਰਕਾਰਾਂ ਦੇ ਖਿਲਾਫ ਆਵਾਜ਼ ਉਠਾਉਂਦੀ, ਉਹਨਾਂ ਤੇ ਕਿਤੇ ਨਾ ਕਿਤੇ ਪ੍ਰੈਸ਼ਰ ਬਣਾਉਣ ਦੀ ਗੱਲ ਕਰਦੀ ਹੈ, ਪ੍ਰੈਸ਼ਰ ਬਿਲਡਅਪ ਕਰਨ ਦੀ ਗੱਲ ਕਰਦੀ ਹੈ ਜੀ।
ਜੀ
ਦੇਖੋ ਉਹੀ ਮੈਂ ਜਿਹੜੀ ਗੱਲ ਕਰ ਰਿਹਾ ਵੀ ਕਿਆ ਜਿਹੜੇ ਮਾਨ ਸਾਹਿਬ ਕਰ ਰਿਹਾ, ਮਾਨ ਸਾਹਿਬ ਦੀ ਸਰਕਾਰ ਕਰ ਰਿਹਾ, ਲੋਕਾਂ ਦਾ ਪਬਲਿਕ ਦਾ ਕਿੰਨਾ ਕੁ ਫਾਇਦਾ ਹੋ ਰਿਹਾ ਜਾਂ ਲੋਕਾਂ ਦੇ ਪਬਲਿਕ ਦੇ ਕਿੰਨੇ ਕੁ ਕੰਮ ਹੋ ਰਹੇ ਆ। ਹੁਣ ਇੱਕ ਪਾਸੇ ਤਾਂ ਮਾਨ ਸਾਹਿਬ ਕਹਿ ਰਹੇ ਆ ਵੀ ਅਸੀਂ ਕਿਸਾਨਾਂ ਦੇ ਨਾਲ ਆ ਜੀ, ਦੂਜੇ ਪਾਸੇ ਹੁਣ ਤੁਸੀਂ ਕਹਿ ਰਹੇ ਵੀ 111 ਕਿਸਾਨ ਖਨੌਰੀ ਬਾਰਡਰ ਤੇ ਬੈਠਾ, ਉਹਦੇ ਆਲੇ ਦੁਆਲੇ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੇ ਜਵਾਨ ਲਾ ਦਿੱਤੇ, ਕਿਤੇ ਨਾ ਕਿਤੇ ਛਾਉਣੀ ਬਣਾ ਦਿੱਤਾ ਗਿਆ।
ਜੀ।
ਦੇਖੋ ਫਿਰ ਇੱਕ ਪਾਸੇ ਤਾਂ ਤੁਸੀਂ ਸਪੋਰਟ ਦੀ ਗੱਲ ਕਰਦੇ ਹੋ, ਦੂਜੇ ਪਾਸੇ ਤੁਸੀਂ ਕਿਤੇ ਨਾ ਕਿਤੇ ਆਪਣੀ ਪਾਵਰ ਵੀ ਦਿਖਾ ਰਹੇ ਹੋ, ਆਪਣੀ ਤਾਕਤ ਵੀ ਦਿਖਾ ਰਹੇ ਹੋ। ਫਿਰ ਇਹ ਜਿਹੜੀ ਦੋਗਲੀ ਰਾਜਨੀਤੀ ਹੈ, ਕਿਤੇ ਨਾ ਕਿਤੇ ਇਹੀ ਜਿਹੜੀ ਤੁਹਾਡੇ ਸਾਹਮਣੇ ਆਉਂਦੀ ਹੈ ਤੇ ਇਹੀ ਤੁਹਾਨੂੰ ਫੇਲ ਕਰਕੇ ਬੈਠੂਗੀ ਜੇ ਤੁਸੀਂ ਸਹੀ ਦਿਮਾਗ ਨਾਲ ਸਹੀ ਢੰਗ ਨਾਲ ਸਰਕਾਰ ਚਲਾਉਣ ਦੀ ਗੱਲ ਨਾ ਕੀਤੀ ਜੀ।
ਔਰ ਇੱਕ ਦੇਖੋ ਹੋਰ ਵੱਡਾ ਸਵਾਲ ਇਹ ਉੱਠਦਾ ਹੈ ਕਿ ਜਿਵੇਂ ਤੁਸੀਂ ਕੀਤੀ ਖਰਚੇ ਦੀ ਗੱਲ ਹੈ ਨਾ, ਪੰਜਾਬ ਦੇ ਲੋਕਾਂ ਦੇ ਬੋਝ ਪੈਂਦਾ, ਮੈਂ ਇਹ ਵੀ ਕਲੀਅਰ ਕਰ ਦਿੰਦਾ ਕਿ ਅੱਜ CM Bhagwant Mann ਜੀ ਪਟਿਆਲੇ ਕਿੱਦਾਂ ਆਉਂਦੇ ਨੇ ਕਿ ਪੰਜਾਬੀ ਯੂਨੀਵਰਸਿਟੀ ਵਿੱਚ ਉਹਨਾਂ ਦਾ ਹੈਲੀਕਾਪਟਰ ਉਤਰਦਾ, ਉਸ ਤੋਂ ਅੱਗੇ ਉਹਨਾਂ ਦਾ ਕਾਫਲਾ ਗੱਡੀਆਂ ਦਾ, ਤੇ ਇਹੀ ਹੈਲੀਕਾਪਟਰ ਦਾ ਕਾਫਲਾ ਜਾ ਕੇ ਖਨੌਰੀ ਉਤਰਦਾ। ਉਹ 111 ਜਿਹੜੇ ਮਰਨ ਵਰਤੇ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਤਾਂ ਸ਼ਾਇਦ ਕੋਈ ਨਾ ਗੱਲਬਾਤ ਦਮ ਨਿਕਲਦਾ, ਸ਼ਾਇਦ ਉਹ ਕਿਸਾਨ ਨਾ ਬੈਠਦੇ ਮਰਨ ਵਰਤੇ, ਕਿਉਂਕਿ ਮੌਸਮ ਬਹੁਤ ਜ਼ਿਆਦਾ ਖਰਾਬ ਹੈ। ਮੌਸਮ ਵਿਭਾਗ ਨੇ ਅਗਲੇ 3 ਦਿਨਾਂ ਲਈ ਬਹੁਤ ਵੱਡਾ ਹਾਈ ਅਲਰਟ ਜਾਰੀ ਕੀਤਾ ਬਾਰਿਸ਼ ਦਾ। ਹੋ ਸਕਦਾ ਹੈ ਕਿ ਉੱਥੇ ਵੀ ਕੁਝ ਨਾ ਕੁਝ ਜਾਨੀ ਨੁਕਸਾਨ ਨਾ ਹੋ ਜੇ। ਇਹ ਨਹੀਂ ਚਾਹੀਦਾ ਸੀ ਭਗਵੰਤ ਮਾਨ ਜੀ ਨੂੰ ਵੀ ਉੱਥੇ ਆ ਕੇ ਗੱਲਬਾਤ ਕਰਦੇ ਅੱਜ?
ਬਿਲਕੁਲ ਬਿਲਕੁਲ, ਦੇਖੋ ਦੋ ਸ਼ਬਦ ਕਿਸੇ ਬਾਰੇ ਵੀ ਨਹੀਂ ਬੋਲੇ ਜੀ।
ਜੀ
ਇੱਕ ਕਿਸਾਨ ਦੀ 2 ਦਿਨ ਪਹਿਲਾਂ ਡੈਥ ਹੋਈ ਹੈ ਜੀ, ਜਿਨ੍ਹਾਂ ਦੇ ਬੇਟੀਆਂ ਬੇਟੀਆਂ, ਉਹਨਾਂ ਤੋਂ ਕੋਈ ਦੋ ਸ਼ਬਦ ਨਹੀਂ ਬੋਲੇ।
ਜੀ
ਸਾਡੀ ਜਿਹੜੀ ਅੰਮ੍ਰਿਤਸਰ ਤੋਂ ਲੜਕੀ ਆ ਖਿਡਾਰਨ, ਕਿਤੇ ਨਾ ਕਿਤੇ ਚਾਹ ਦੀ ਰੇਹੜੀ ਲਾਉਂਦੀ ਹੈ, ਉਹਦੇ ਬਾਰੇ ਨਹੀਂ ਉਹਨਾਂ ਨੂੰ ਅਤਾ ਪਤਾ ਹੈਗਾ।
ਜੀ।
ਪਟਿਆਲੇ ਦੇ ਵਿੱਚ ਇੱਕ ਪ੍ਰੋਫੈਸਰ ਕਿਤੇ ਨਾ ਕਿਤੇ ਵਿਚਾਰਾ ਨਾ ਉੱਧਰ ਜੋਗਾ ਨਾ ਉੱਧਰ ਜੋਗਾ, ਪੜ੍ਹ ਲਿਖ ਕੇ ਕਿਤੇ ਨਾ ਕਿਤੇ ਡਿਗਰੀਆਂ ਲੈ ਕੇ ਸਬਜ਼ੀ ਦੀ ਰੇਹੜੀ ਲਾਉਂਦਾ, ਉਹਦੀ ਕੋਈ ਖਬਰ ਨਹੀਂ। ਸਰਕਾਰਾਂ ਨੂੰ ਇਦਾਂ ਦੀ ਕੋਈ ਖਬਰ ਨਹੀਂ, ਜਾਂ ਸਰਕਾਰਾਂ ਇਦਾਂ ਦੇ ਮੁੱਦਿਆਂ ਤੇ ਕੰਮ ਨਹੀਂ ਕਰਨਾ ਚਾਹੁੰਦੀਆਂ। ਸਰਕਾਰਾਂ ਤਾਂ ਇੱਕ VIP culture ਦੇ ਵਿੱਚ ਜੀਣਾ ਚਾਹੁੰਦੀਆਂ। ਜਿੰਨਾ VIP culture ਨੂੰ ਬੜਾਵਾ ਦਿੱਤਾ ਹੈ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਾਨੂੰ ਨਹੀਂ ਜੀ ਲੱਗਦਾ ਉਹਨਾਂ ਬਾਦਲ ਸਾਹਿਬ ਨੇ ਜਾਂ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਦਿਆ ਹੋਊਗਾ। ਲੇਕਿਨ ਲੋਕਾਂ ਨੂੰ ਲੱਗਦਾ ਸੀ ਵੀ ਆਮ ਲੋਕਾਂ ਦੀ ਸਰਕਾਰ ਹੋਊਗੀ, ਆਮ MLA ਹੋਣਗੇ, ਜਿਵੇਂ ਇਹ ਲੋਕ ਕਹਿੰਦੇ ਹੁੰਦੇ ਸੀ ਸਰਕਾਰ ਬਣਾਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਵਾਲੇ ਜੀ ਵੀ ਆਮ ਬੰਦੇ ਆਵਾਂਗੇ, ਅਸੀਂ ਆਇਆ ਕਰੂੰਗੇ, ਆਮ ਲੋਕਾਂ ਦੇ ਮਸਲੇ ਹੱਲ ਕਰੂੰਗੇ, ਜਿਹੜਾ ਮਰਜ਼ੀ ਆ ਸਕਦਾ, ਜਿਹੜਾ ਮਰਜ਼ੀ ਜਾ ਸਕਦਾ। ਤੁਸੀਂ ਅੱਜ ਕਿਸੇ MLA ਦੇ ਜਾ ਕੇ ਦਿਖਾ ਦਿਓ ਜੀ ਮੈਨੂੰ, ਕਿਸੇ ਮੰਤਰੀ ਦੇ ਜਾ ਕੇ ਦਿਖਾ ਦਿਓ, CM ਸਾਹਿਬ ਦੀ ਕੋਠੀ ਜਾ ਕੇ ਦਿਖਾ ਦਿਓ, ਤੁਹਾਡਾ ਪ੍ਰੋਟੋਕੋਲ ਹੈ ਜਿਹੜਾ ਇੰਨਾ ਉਹਨਾਂ ਦਾ ਬਣਿਆ ਹੋਇਆ, ਤੁਹਾਨੂੰ ਉਹ ਚੀਜ਼ ਕ੍ਰਾਸ ਹੀ ਨਹੀਂ ਕਰਨ ਦਊਗਾ, ਤੁਹਾਨੂੰ ਉਹ ਚੀਜ਼ ਤੱਕ ਪਹੁੰਚਣ ਨਹੀਂ ਦਊਗਾ ਜਿਹੜੇ ਮਸਲੇ ਵਾਸਤੇ ਤੁਸੀਂ ਮੰਤਰੀ ਸਾਹਿਬ ਜਾਂ MLA ਕੋਲ ਜਾਣ ਦੀ ਵੀ ਗੱਲ ਕਰ ਲਓ ਜੀ।
ਦੇਖੋ, ਸਹੀ ਗੱਲ ਕਹੀ ਤੁਸੀਂ। ਜਦੋਂ ਚੋਣਾਂ ਸੀ ਨਾ, ਮੈਨੂੰ ਵੀ ਯਾਦ ਹੈ, ਮੈਂ ਬਹੁਤ ਜ਼ਿਆਦਾ ਕਵਰ ਕਰ ਰਿਹਾ ਸੀ ਆਪ ਪਾਰਟੀ ਦੇ ਆਗੂਆਂ ਦੀ, ਤੇ ਉਦੋਂ ਕਿਹਾ ਜਾਂਦਾ ਸੀ ਕਿ ਮੈਂ ਕਿਸਾਨ ਦਾ ਪੁੱਤ, ਪਹਿਲਾ ਨਾਰਾ ਇਹ ਸੀ। ਦੂਜਾ ਨਾਰਾ ਸੀਗਾ ਆਪ ਪਾਰਟੀ ਦੀਆਂ ਗਰੰਟੀਆਂ, ਉਹ ਵੀ ਰਹਿ ਗਈਆਂ ਵਿੱਚ। ਤੇ ਤੀਜਾ ਤੁਹਾਡੇ ਗਗਨ ਅਨਮੋਲ ਮਾਨ, ਤੁਹਾਡੇ ਸ਼ਾਇਦ ਸ਼ਹਿਰ ਦੇ MLA ਨੇ, ਤੁਹਾਡੇ ਇਲਾਕੇ ਦੇ ਹੀ, ਉਹਨਾਂ ਨੇ ਵੀ ਸਮ੍ਰਿਤੀ ਇਰਾਨੀ ਦਾ ਇੱਕ ਡਰਾਮਾ ਕੀਤਾ ਮਹਿੰਗਾਈ ਦੇ ਮੁੱਦੇ ਤੇ। ਹੋਇਆ ਕੁਛ ਨਹੀਂ, ਕੋਈ ਸਾਹਮਣੇ ਨਹੀਂ ਆਇਆ। ਪੰਜਾਬ ਦੇ ਲੋਕਾਂ ਨੇ ਕਿਹਾ ਸੀ ਬਦਲਾਵ ਲਿਆਵਾਂਗੇ, ਬਦਲਾਵ ਲਿਆ ਕੇ ਦਿੱਤਾ। ਤੁਹਾਨੂੰ 92 MLA ਦਿੱਤੇ, ਜਿਹੜੇ ਕਿ ਪੰਜਾਬ ਦੀ ਹਿਸਟਰੀ ਵਿੱਚ ਪਹਿਲੀ ਵਾਰ ਇਦਾਂ ਦਾ ਇਤਿਹਾਸ ਬਣਿਆ। ਇੱਕ ਪਾਰਟੀ ਜਿਹਦਾ ਨਾਮ ਨਿਸ਼ਾਨ ਨਹੀਂ ਸੀ, ਜੋ ਇੱਕਦਮ ਕੱਲੀ ਆਪਣੇ ਦਮ ਤੇ ਹੀ CM ਖੜਾ ਕਰ ਗਈ। ਔਰ ਮੈਨੂੰ ਇਹ ਕਹਿੰਦੇ ਸ਼ਰਮਾ ਜੀ ਸ਼ਰਮ ਮਹਿਸੂਸ ਨਹੀਂ ਹੁੰਦੀ ਕਿ ਦੇਖੋ ਇੱਕ ਚਾਹ ਬਣਾਉਣ ਵਾਲਾ PM ਬਣ ਗਿਆ, ਦੇਸ਼ ਚਲਾ ਰਿਹਾ, ਔਰ ਇੱਕ ਮਸਕਰੇ ਕਰਨ ਵਾਲਾ ਬੰਦਾ ਅੱਜ CM ਬਣ ਰਿਹਾ ਤੇ ਪੰਜਾਬ ਨਾਲ ਮਸਕਰੇ ਹੋ ਰਹੇ ਨੇ। ਮੰਨਦੇ ਹੋ?
ਬਿਲਕੁਲ ਬਿਲਕੁਲ, ਦੇਖੋ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗੱਲ ਕਰੀਏ ਜੀ, ਕਿੰਨੇ MLA ਤਾਂ ਵਿਆਹ ਕਰਾ ਕੇ ਬਹਿ ਗਏ ਜੀ।
ਜੀ।
ਦੇਖੋ ਮੈਂ ਚੈਨਲ ਤੇ ਇਹ ਨਹੀਂ ਕਹਿ ਰਿਹਾ ਵੀ ਕਿਉਂ ਵਿਆਹ ਕਰਾਇਆ, ਪਰਸਨਲ ਲਾਈਫ ਹਰੇਕ ਬੰਦੇ ਦਾ ਫਰਜ਼ ਹੁੰਦਾ ਜਾਂ ਹੱਕ ਬਣਦਾ, ਅਧਿਕਾਰ ਹੁੰਦਾ ਵੀ ਅਸੀਂ ਵਿਆਹ ਕਰਾਈਏ ਜੀ, ਕੋਈ ਪ੍ਰੋਬਲਮ ਨਹੀਂ।
ਜੀ
ਲੇਕਿਨ ਜਿਹੜੇ ਜਿਹੜੇ ਬੰਦਿਆਂ ਨੇ ਵਿਆਹ ਕਰਾਏ ਆ, ਜਿਵੇਂ ਸਾਡੇ ਸਿੱਖਿਆ ਮੰਤਰੀ ਬੈਂਸ, ਹਰਜੋਤ ਬੈਂਸ, ਵਿਆਹ ਸ਼ਾਦੀ ਤੋਂ ਪਹਿਲਾਂ ਕਿੰਨੇ ਉਹ ਐਕਟਿਵ ਹੁੰਦੇ ਸੀਗੇ, ਕਿੰਨੇ ਜਾ ਕੇ ਆਪਣਾ ਕੰਮ ਕਰਦੇ ਹੁੰਦੇ ਸੀਗੇ, ਜਾਂ ਕਿੰਨਾ ਲਾਈਵ ਹੋ ਕੇ ਦਿਖਾਉਂਦੇ ਸੀ, ਮੈਂ ਉਹ ਸਕੂਲ 'ਚ ਛਾਪਾ ਮਾਰਿਆ, ਮੈਂ ਉਹ 'ਚ ਮਾਰਿਆ, ਕਿੰਨਾ ਉਹਨਾਂ ਦਾ ਨਾਂ ਹੁੰਦਾ ਸੀ।
ਜੀ ਜੀ
ਵਿਆਹ ਤੋਂ ਬਾਅਦ ਉਹ ਵੀ ਕਿਤੇ ਨਾ ਕਿਤੇ ਝੱਗ ਵਾਂਗ ਬੈਠ ਗਏ ਜੀ। ਦੂਜੇ ਕਿਤੇ ਨਾ ਕਿਤੇ ਸਾਡੇ ਜਿਹੜੇ ਤੁਸੀਂ ਹਲਕੇ ਦੀ ਗੱਲ ਕਰੀ ਅਨਮੋਲ ਗਗਨ ਮਾਨ ਦੀ, ਸਾਡੀ ਬੀਬਾ ਅਨਮੋਲ ਗਗਨ ਮਾਨ ਕਿਤੇ ਨਾ ਕਿਤੇ ਚੁਟਕੀਆਂ 'ਚ ਜਾਂ ਗੱਲਾਂ ਦੇ ਵਿੱਚ ਮਸ਼ਹੂਰ ਹੈ ਜੀ। ਵਿਆਹ ਤੋਂ ਬਾਅਦ ਉਹਨਾਂ ਦੀ ਵੀ ਕੋਈ ਅਤਾ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ। ਨਹੀਂ ਦੂਜੇ ਤੀਜੇ ਦਿਨ ਲਾਈਵ ਹੁੰਦਾ ਸੀ, ਖਰੜ 'ਚ ਇਹ ਹੋ ਰਿਹਾ, ਖਰੜ 'ਚ ਉਹ ਹੋ ਰਿਹਾ ਜੀ, ਮੋਹਾਲੀ 'ਚ ਇਹ ਹੋ ਰਿਹਾ, ਸੌਰੀ ਖਰੜ ਹਲਕੇ 'ਚ ਇਹ ਕਰ ਰਹੇ ਸੀ, ਉਹ ਕਰ ਰਹੇ ਆ। ਲੇਕਿਨ ਕਿਤੇ ਨਾ ਕਿਤੇ ਵਿਆਹ ਕਰਾਇਆ ਠੀਕ ਆ, ਤੁਸੀਂ ਆਪਣੀ ਪਰਸਨਲ ਲਾਈਫ ਦੇ ਵਿੱਚ ਗਏ ਹੋ, ਲੇਕਿਨ ਜਿਹੜਾ ਕੰਮ ਤੁਸੀਂ ਵਿਆਹ ਤੋਂ ਪਹਿਲਾਂ ਕਰਦੇ ਸੀ ਜਾਂ ਸਰਕਾਰਾਂ ਬਣਾਉਣ ਤੋਂ ਪਹਿਲਾਂ ਗੱਲਾਂ ਕਰਦੇ ਸੀ, ਹੁਣ ਸਰਕਾਰਾਂ ਬਣਨ ਤੋਂ ਬਾਅਦ, ਕੁਰਸੀ ਮਿਲਣ ਤੋਂ ਬਾਅਦ ਕਿਆ ਗੱਲ ਤੁਹਾਡੇ ਮੂੰਹਾਂ ਨੂੰ ਲੋਕ ਲੱਗ ਗਏ ਜਾਂ ਤੁਹਾਡੇ ਹੱਥ ਬੰਨੇ ਗਏ ਆ, ਜਾਂ ਸਿਰਫ ਤੁਸੀਂ ਇੱਕ ਵੋਟਾਂ ਲੈਣ ਦੇ, ਕੁਰਸੀ ਲੈਣ ਦੇ ਚੱਕਰ 'ਚ ਹੀ ਵੋਟਾਂ ਮੰਗੀਆਂ ਸੀ, ਜੋ ਤੁਹਾਨੂੰ ਮਿਲ ਗਈਆਂ, ਤੁਸੀਂ ਜਿੱਤ ਕੇ ਬਣ ਗਏ। ਲੇਕਿਨ ਯਾਦ ਰੱਖਿਓ, ਅਗਰ ਤੁਸੀਂ ਲੋਕਾਂ ਦੇ ਕੰਮਾਂ ਤੇ ਖਰੇ ਨਾ ਉਤਰੇ ਜਾਂ ਲੋਕਾਂ ਦੇ ਹਿਸਾਬ ਨਾਲ ਨਾ ਚੱਲੇ, ਲੋਕਤੰਤਰ 'ਚ ਨਾ ਚੱਲੇ, ਸੰਵਿਧਾਨ ਦੇ ਹਿਸਾਬ ਨਾਲ ਨਾ ਚੱਲੇ, ਤਾਂ ਫਿਰ ਆਉਣ ਵਾਲਾ ਟਾਈਮ ਹੈ ਜਿਹੜਾ ਤੁਹਾਡੇ ਵਾਸਤੇ, ਪਾਰਟੀ ਵਾਸਤੇ ਬਹੁਤ ਮਾੜਾ ਹੋਊਗਾ ਜੀ।
ਸ਼ਰਮਾ ਜੀ, ਬੜੀ ਵਧੀਆ ਗੱਲ ਤੁਸੀਂ ਕੀਤੀ। ਮੈਂ ਨਾ ਇਸ ਤੇ ਸਾਲ ਪਹਿਲਾਂ ਸ਼ਾਇਦ ਤੁਸੀਂ ਮੇਰੇ ਨਾਲ ਸੀਗੇ ਲਾਈਵ 'ਚ, ਮੈਂ ਕੀਤਾ ਸੀ ਵੀ ਗੱਲ ਬਦਲਾਅ ਦੀ ਕੀਤੀ ਸੀ ਤੇ ਗੱਲ ਹੋ ਰਹੀ ਹੈ ਵਿਆਹ ਦੀ, ਇਹ ਮੈਂ ਲਾਈਵ ਕੀਤਾ ਸੀ। ਮੈਨੂੰ ਮੇਰੇ ਕਿਸੇ ਦਰਸ਼ਕ ਨੇ ਮੈਨੂੰ ਲਿਖ ਕੇ ਭੇਜਿਆ ਵੀ ਤੁਸੀਂ ਇਸ ਤੇ ਲਾਈਵ ਕਰੋ। ਪਰ ਗੱਲ ਚਲੋ ਵਿਆਹ ਤੁਸੀਂ ਜਿਵੇਂ ਕਿਹਾ ਬੜੀ ਵਧੀਆ ਗੱਲ ਹੈ, ਪਰਸਨਲ ਲਾਈਫ ਹੈ, ਅਸੀਂ ਉਹਦੇ 'ਚ ਇੰਟਰਫੇਅਰ ਨਹੀਂ ਕਰਦੇ। ਪਰ ਜਿਹੜੇ ਵਿਆਹ ਤੋਂ ਬਾਅਦ ਬਦਲਾਅ ਹੋਏ ਉਹ ਕੁਝ ਗਲਤ ਹੋਏ, ਕਿਉਂਕਿ ਤੁਹਾਡਾ ਇਲਾਕੇ ਦੀ ਗੱਲ ਕਰਾਂਗਾ ਮੈਂ, ਤੁਹਾਡੇ ਇਲਾਕੇ ਦੀ ਬਹੁਤ ਵੱਡੀ ਰਿਪੋਰਟ ਹੈ। ਅਨਮੋਲ ਗਗਨ ਮਾਨ ਜੀ ਦੇ ਸਿਰਫ ਘਰ ਤੋਂ 2 ਕਿਲੋਮੀਟਰ ਸਾਹਮਣੇ ਸ਼ਰੇਆਮ ਨਸ਼ਾ ਵਿਕ ਰਿਹਾ ਸੀ ਔਰ ਇੱਕ ਆਮ ਬੰਦੇ ਨੇ ਨਸ਼ਾ ਵੇਚਣ ਵਾਲੇ ਨੂੰ ਫੜਿਆ, ਕਰਨ ਵਾਲੇ ਨੂੰ ਫੜਿਆ, ਪੁਲਿਸ ਵਾਲੇ ਲੈ ਗਿਆ ਔਰ ਉਸਨੇ ਵਾਇਰਲ ਕੀਤੀ ਸੀ ਵੀਡੀਓ ਫੇਸਬੁੱਕ ਤੇ। ਉਹਦੀ ਮੈਂ ਖਬਰ ਕੀਤੀ ਸੀ ਵੀ ਅਨਮੋਲ ਗਗਨ ਮਾਨ ਦਾ ਘਰ ਸਾਹਮਣੇ ਦਿਖ ਰਿਹਾ ਔਰ ਮੰਤਰੀ ਸਾਹਿਬ ਸੁੱਤੇ ਪਏ ਨੇ, ਸਭ ਨੂੰ ਪਤਾ ਹੈ ਨਸ਼ਾ ਵਿਕ ਰਿਹਾ। ਫਿਰ ਕੋਈ ਫਰਕ ਨਹੀਂ ਰਿਹਾ ਸ਼ਰਮਾ ਜੀ। ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਖਾਧੀ ਸੀ ਗੁਟਕਾ ਸਾਹਿਬ ਤੇ, 1.5 ਸਾਲ ਵਿੱਚ ਅਸੀਂ ਨਸ਼ਾ ਖਤਮ ਕਰਾਂਗੇ, ਤੇ ਭਗਵੰਤ ਮਾਨ ਨੇ ਕਿਹਾ ਸੀ ਅਸੀਂ ਵੀ ਨਸ਼ਾ ਖਤਮ ਕਰਾਂਗੇ। ਕਿਹੜਾ ਨਸ਼ਾ ਖਤਮ ਹੋਇਆ, ਕਿਵੇਂ ਹੋਇਆ, ਸਾਰੇ ਜਾਣਦੇ ਨੇ। ਅੱਜ ਵੀ ਨਸ਼ੇ ਨਾਲ ਮੌਤਾਂ ਹੋ ਰਹੀਆਂ ਨੇ ਉਦਾਂ ਹੀ। ਤੇ ਜੇ ਇੱਕ ਮਿੰਟ, ਜਿਹੜੀ ਗੱਲ ਤੁਸੀਂ ਕਹੀ ਸੀ ਵੀ MLA ਆਂਦੇ ਸੀ ਸਾਈਕਲ ਤੇ, ਮੈਂ ਦੱਸ ਦੇਣਾ ਉਹਨਾਂ ਦਾ ਨਾਮ ਵੀ ਦੇਵ ਮਾਨ ਹੈ ਜਿਹੜੇ ਸਾਈਕਲ ਤੇ ਆਏ ਸੀ, ਪਰ ਜਦੋਂ ਮੰਤਰੀ ਬਣੇ ਤਾਂ ਉਹ ਉਹਨਾਂ ਦੀ ਯਾਨੀ ਕਿ ਸਾਰੀ ਚਾਲ ਹੀ ਬਦਲ ਗਈ, ਉਹ ਵੱਡੀਆਂ ਵੱਡੀਆਂ ਮਹਿੰਗੀਆਂ ਗੱਡੀਆਂ ਜਾਣ ਲੱਗ ਗਏ। ਫਿਰ ਇਹ ਤਾਂ ਦੇਖੋ ਬਦਲਾਵ ਤਾਂ ਆਪਣੀ ਕੁਰਸੀ ਲਈ ਹੋਇਆ ਨਾ, ਆਪਣੇ ਝੋਲੀਆਂ ਭਰਨ ਲਈ ਹੋਇਆ, ਲੋਕਾਂ ਦਾ ਕੋਈ ਬਦਲਾਵ ਨਹੀਂ ਹੋਇਆ, ਸਹੀ ਦੱਸਾਂ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਮੈਡਮ ਅਨਮੋਲ ਗਗਨ ਮਾਨ ਦੀ ਤੁਸੀਂ ਕੋਠੀ ਦੀ ਗੱਲ ਕਰਦੇ ਆ। ਮੈਡਮ ਅਨਮੋਲ ਗਗਨ ਮਾਨ ਸੰਨੀ ਇਨਕਲੇਵ ਦੇ ਵਿੱਚ ਬਾਹਰਲੀ ਸਾਈਡ ਆਉਂਦੇ ਹੁੰਦੇ ਆ, ਪਤਾ ਨਹੀਂ ਕੋਈ ਉਹਨਾਂ ਦਾ ਰਿਲੇਟਿਵ ਹੈ, ਪਤਾ ਨਹੀਂ ਕੋਈ ਉਹਨਾਂ ਦੀ ਪਰਸਨਲ ਉੱਥੇ ਜਗ੍ਹਾ ਹੈ ਜੀ।
ਜੀ।
ਜਦੋਂ ਆਉਣਾ ਹੁੰਦਾ ਹੈ ਜੀ, ਆਲੇ ਦੁਆਲੇ ਦੇ ਲੋਕਾਂ ਦੇ ਗੱਡੀਆਂ ਰੋਡ ਤੇ ਚੜ੍ਹਨ ਸਾਰ ਲੋਕਾਂ ਦੇ ਫੋਨ ਬੰਦ ਹੋ ਜਾਂਦੇ ਆ, ਨੈਟਵਰਕ ਕੱਟੇ ਜਾਂਦੇ ਆ, ਕਿਤੇ ਨਾ ਕਿਤੇ ਉਹ ਸਿਸਟਮ ਵਾਲੀਆਂ ਗੱਡੀਆਂ ਚੱਲਦੀਆਂ ਹੁੰਦੀਆਂ ਜਿਹੜੀਆਂ ਨੈਟਵਰਕ ਕਿਤੇ ਨਾ ਕਿਤੇ ਲੋਕਾਂ ਦੇ ਚੱਲਣ ਨਹੀਂ ਦਿੰਦੀਆਂ। ਐਦਾਂ ਦਾ VIP culture ਹੈ ਉਸ ਇਲਾਕੇ ਦੇ ਵਿੱਚ ਵੀ। ਮੈਂ ਉਸ ਇਲਾਕੇ ਦੀ ਇਸ ਕਰਕੇ ਗੱਲ ਕਰ ਰਿਹਾ ਕਿਉਂਕਿ ਮੈਡਮ ਦਾ ਆਉਣਾ ਜਾਣਾ ਬਹੁਤ ਰਹਿੰਦਾ, ਲੇਕਿਨ ਫਿਰ ਵੀ ਉੱਥੇ ਚੋਰਾਂ ਨੂੰ, ਠੱਗਾਂ ਨੂੰ, ਲੁਟੇਰਿਆਂ ਨੂੰ ਕੋਈ ਡਰ ਨਹੀਂ। ਦਿਨ ਦੇ ਵਿੱਚ ਕਿਸੇ ਦੇ ਛੁਰਾ ਮਾਰਦਿਆ, ਕਿਸੇ ਦੇ ਪਰਸ ਖੋਹ ਲਿਆ, ਕਿਸੇ ਦੇ ਮੋਬਾਈਲ ਖੋਹ ਲਿਆ। ਆ ਤੁਸੀਂ ਗਰਮੀਆਂ 'ਚ ਦੇਖ ਲਿਓ, ਸਿਖਰ ਦੁਪਹਿਰੇ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਖੂਨ ਖਰਾਬਾ ਹੋਣਾ। ਮੈਡਮ ਤੱਕ ਲੋਕਾਂ ਨੇ ਇੰਨੀ ਗੱਲ ਪਹੁੰਚਾਈ, ਇੰਨੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ, ਲੇਕਿਨ ਕੋਈ ਉੱਥੇ ਬੰਦ ਨਹੀਂ ਹੋ ਰਿਹਾ। ਤੁਸੀਂ ਹੁਣ ਜਿਵੇਂ ਗੱਲ ਕੀਤੀ ਵੀ ਕੋਠੀ ਦੇ ਨੇੜੇ ਤੇੜੇ ਨਸ਼ਾ ਵਿਕ ਰਿਹਾ, ਮੈਡਮ ਅਨਮੋਲ ਗਗਨ ਮਾਨ ਨੇ ਮੁੰਡੀ ਖਰੜ ਦੇ ਵਿੱਚ ਵੀ ਆ ਕੇ ਨਸ਼ਾ ਬੰਦ ਕਰਨ ਦੀ ਗੱਲ ਕੀਤੀ ਸੀ, ਉਹਨਾਂ ਦੀ ਕੋਠੀ ਦੇ ਅੱਗੇ ਨਸ਼ਾ ਨਹੀਂ ਬੰਦ ਹੋ ਰਿਹਾ, ਜਾਂ ਨਸ਼ੇ ਦੇ ਬੰਦ ਕਰਨ ਦੇ ਮੁੱਦੇ ਨੂੰ ਲੈ ਕੇ ਤੁਸੀਂ ਸਰਕਾਰ ਬਣਾਈ ਸੀ, ਫਿਰ ਇਸ ਤੋਂ ਵੱਡੀ ਸ਼ਰਮ ਵਾਲੀ ਕੀ ਗੱਲ ਹੋ ਸਕਦੀ ਹੈ ਜੀ?
ਔਰ ਦੇਖੋ, ਆਪਾਂ 4-5 ਦਿਨ ਪਹਿਲਾਂ ਯਾਦ ਹੋਣਾ ਇੱਕ ਲਾਈਵ ਪ੍ਰੋਗਰਾਮ ਕੀਤਾ ਸੀਗਾ ਇਹਨਾਂ ਦੇ ਉੱਪਰ ਵੀ ਇਹ ਕਰਨਗੇ ਮਹਿੰਗਾਈ ਨੂੰ ਖਤਮ, ਤੇ ਮਹਿੰਗਾਈ ਤਾਂ ਕੀ ਖਤਮ ਹੋਣੀ ਹੈ, ਜਦੋਂ ਦੀ ਸਰਕਾਰ ਬਣੀ ਹੈ ਤੁਹਾਨੂੰ ਯਾਦ ਹੋਣਾ ਕਿ ਅੱਜ ਹਰੇਕ ਸ਼ਹਿਰ, ਮੈਂ ਇਕੱਲਾ ਪਟਿਆਲਾ ਨਹੀਂ ਕਹਿੰਦਾ, ਪੰਜਾਬ ਦਾ ਕੋਈ ਸ਼ਹਿਰ ਕੋਈ ਚੌਂਕ ਅਜਿਹਾ ਨਹੀਂ ਜਿੱਥੇ ਕਿ ਭਗਵੰਤ ਮਾਨ ਆਪ ਪਾਰਟੀ ਸਰਕਾਰ ਦੇ ਐਡਵਰਟਾਈਜ਼ਮੈਂਟ ਬੋਰਡ ਨਾ ਲੱਗੇ ਹੋਣ। ਜਦ ਕਿ ਇਹੀ CM ਸਾਹਿਬ ਵੋਟਾਂ ਤੋਂ ਪਹਿਲਾਂ ਦੂਜੀਆਂ ਪਾਰਟੀਆਂ ਦੇ ਕੀਚੜ ਉਛਾਲਦੇ ਸੀ ਸਿਰਫ ਬੋਰਡਾਂ ਲੈ ਕੇ, ਸਰਕਾਰੀ ਇਸ਼ਤਿਹਾਰਾਂ ਲੈ ਕੇ। ਫਿਰ ਜੇਕਰ ਇਹ ਬੋਰਡ ਹੀ ਹਟਾਏ ਜਾਣ ਤਾਂ ਜਿਹੜਾ ਸਾਡਾ ਗਰੀਬ ਹੈ, ਸਾਡੇ ਪੰਜਾਬ ਦਾ ਗਰੀਬ ਹੈ, ਇਹ ਕਿਉਂ ਗਰੀਬ ਰਹੇ? ਇਹ ਵੀ ਅਮੀਰ ਹੋ ਸਕਦਾ ਹੈ।
ਦੇਖੋ ਸੋਢੀ ਸਾਹਿਬ, VIP culture ਦੀ ਗੱਲ ਕਰਦੇ ਆ ਤੁਸੀਂ, ਐਡ ਦੀ ਗੱਲ ਕਰਦੇ ਆ, ਖਰਚਿਆਂ ਦੀ ਗੱਲ ਕਰਦੇ ਆ, ਹੱਦਾਂ ਕ੍ਰਾਸ ਕਰਤੀਆਂ ਜੀ।
ਜੀ
ਜਦੋਂ ਇੱਕ ਪਾਸੇ ਤਾਂ ਅਸੀਂ ਕਹਿ ਰਹੇ ਹਾਂ ਵੀ ਅਸੀਂ ਆਮ ਲੋਕ ਆਂ ਜੀ, ਆਮ ਘਰਾਂ ਚੋਂ ਆਏ ਹੋਏ ਆ ਜੀ, ਕੋਈ ਸਾਡੀ ਪੜ੍ਹਾਈ ਲਿਖਾਈ ਇੰਨੀ ਨਹੀਂ ਹੈਗੀ ਜਾਂ ਕੋਈ ਸਾਨੂੰ ਇੰਨੀ ਜਾਣਕਾਰੀ ਨਹੀਂ ਹੈਗੀ, ਲੋਕਾਂ ਦੇ ਹਿਸਾਬ ਨਾਲ ਅਸੀਂ ਚੱਲਣੇ ਵਾਲੇ ਆ ਜੀ।
ਜੀ
ਦੂਜੇ ਪਾਸੇ ਤੁਸੀਂ ਫਿਰ ਕੰਮ ਪਤਾ ਨਹੀਂ ਉਹ ਹੋਏ ਵੇ ਆ, ਪਤਾ ਨਹੀਂ ਨਹੀਂ ਹੋਏ ਵੇ, ਹਜ਼ਾਰਾਂ ਲੱਖਾਂ ਦੇ ਅੰਕੜਿਆਂ 'ਚ ਤੁਸੀਂ ਉਹ ਬੋਰਡ ਬਣਾ ਕੇ ਲਾ ਦਿੰਦੇ, ਉਹਦੇ ਤੇ ਅੰਕੜੇ ਲਿਖ ਦਿੰਦੇ ਆ, ਇੰਨੇ ਹਜ਼ਾਰ ਭ੍ਰਿਸ਼ਟਾਚਾਰੀ ਫੜ ਲਏ, ਇੰਨੇ ਲੱਖ ਬੰਦੇ ਇੰਨੇ ਅੰਦਰ ਕਰਤੇ, ਇੰਨਿਆਂ ਤੇ ਕੇਸ ਪਾਇਆ, ਉਹ ਕਰਿਆ। ਤੁਸੀਂ ਅੰਕੜਿਆਂ 'ਚ ਵਾਧੇ ਕਰੇ ਵੇ ਦਿਖਾ ਰਹੇ ਆ, ਉਹ ਤਾਂ ਤੁਹਾਡੇ ਪੇਪਰਾਂ ਨੇ ਕਾਗਜ਼ਾਂ ਨੇ ਬੋਲਣਾ ਹੀ ਬੋਲਣਾ। ਤੁਹਾਨੂੰ ਬਾਹਰ ਬੋਰਡਾਂ ਤੇ ਲਾਉਣ ਦਾ ਇੰਨਾ ਖਰਚਾ ਕਰਨ ਦੀ ਕਿਆ ਜ਼ਰੂਰਤ ਹੈ? ਚੰਡੀਗੜ੍ਹ ਦੇ ਵਿੱਚ ਮਾਨ ਸਾਹਿਬ ਦੀ ਐਡ ਚੱਲੀ ਸੀਗੀ ਕਿ ਚੋਣਾਂ ਦੇ ਟਾਈਮ ਦੇ ਵਿੱਚ ਕੋਈ ਹੁਣ ਚੋਣਾਂ ਆਈਆਂ ਸੀ ਪਹਿਲਾਂ, ਸ਼ਾਇਦ ਮੈਨੂੰ ਲੱਗਦੀ ਜਿਹੜੀ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਸੀਗੀਆਂ, ਪਤਾ ਨਹੀਂ ਚੰਡੀਗੜ੍ਹ ਦੀਆਂ ਚੋਣਾਂ ਸੀ, ਕੁਛ ਏਦਾਂ ਦਾ ਸੀਗਾ ਸਿਸਟਮ।
ਜੀ, ਜੀ।
ਉਹ ਚੰਡੀਗੜ੍ਹ ਦੇ ਵਿੱਚ ਮਾਨ ਸਾਹਿਬ ਦੀ ਫੋਟੋ ਲਾ ਕੇ ਵੋਟ ਪਾਉਣ ਦੀ ਅਪੀਲ ਕੀਤੀ ਗਈ ਸੀ। ਇਲੈਕਟ੍ਰਿਕ ਬੋਰਡ ਲਗਾਏ ਗਏ ਆ, ਬਿਜਲੀ ਵਾਲੇ ਬੋਰਡ ਲਗਾਏ ਗਏ ਆ, ਜਿਨ੍ਹਾਂ ਦਾ ਇੱਕ ਬੋਰਡ ਦਾ ਖਰਚਾ ਦਿਨ ਦੇ ਵਿੱਚ 5000 ਸੀ ਦਿਹਾੜੀ ਦਾ ਸੀਗਾ।
ਜੀ।
ਉਹ ਚੋਣਾਂ ਹੋਣ ਤੋਂ ਬਾਅਦ ਵੀ, ਰਿਜ਼ਲਟ ਆਉਣ ਤੋਂ ਬਾਅਦ ਵੀ ਕਿੰਨੀ ਦੇਰ ਬਾਅਦ ਉਤਾਰੇ ਗਏ ਆ। ਕਿਆ ਉਹਨਾਂ ਦਾ ਕਿਰਾਇਆ ਕਿਹਦੇ ਦੇ ਪੱਲੇ ਤੇ ਜਾਂਦਾ, ਜਾਂ ਉਹ ਕਿਰਾਇਆ ਕਿਹੜੇ ਖਜ਼ਾਨੇ ਚੋਂ ਜਾਂਦਾ ਜੀ? ਉਹ ਪਾਰਟੀ ਆਪਣੀ ਸੋ ਸਰਕਾਰ ਦੇਖ ਨਹੀਂ ਜੀ ਰਹੀ। ਉਹ ਫਿਰ ਕਿੱਥੇ ਚਲੇਗਾ ਤੁਹਾਡਾ ਐਡ ਵਾਲਾ ਘੱਟ ਕਰਨ ਵਾਲਾ ਕੰਮ ਜਾਂ ਵੀਆਈਪੀ ਕਲਚਰ ਬੰਦ ਕਰਨ ਵਾਲਾ ਕੰਮ ਜੀ?
ਚਲੋ ਮੈਂ ਅੱਜ ਦੇ ਮੁੱਦੇ ਤੇ ਵਾਪਸ ਆਉਣਾ ਵੀ ਤੁਹਾਨੂੰ ਲੱਗਦਾ ਨਹੀਂ, ਇੱਕ ਆਖਰੀ ਸਵਾਲ ਪੁੱਛਦਾ ਵੀ ਜਿਹੜਾ ਅੱਜ ਇੰਨਾ ਵੱਡਾ ਬਿਆਨ ਦਿੱਤਾ ਗਿਆ, ਤੁਹਾਨੂੰ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਅੰਮ੍ਰਿਤਪਾਲ ਦੇ ਵੱਲੋਂ ਜਿਹੜੀ ਪਾਰਟੀ ਦਾ ਐਲਾਨ ਕੀਤਾ ਗਿਆ, ਕਿ ਭਗਵੰਤ ਮਾਨ ਸਰਕਾਰ ਨੂੰ ਵੀ ਥੋੜਾ ਡਰ ਲੱਗ ਰਿਹਾ?
ਦੇਖੋ ਸੋਢੀ ਸਾਹਿਬ, ਡਰ ਹੁੰਦਾ ਹੈ ਜੀ, ਲੇਕਿਨ ਮੈਂ ਕੱਲ ਵੀ ਗੱਲ ਕੀਤੀ ਸੀ, ਜਿਹੜੀ ਪਾਰਟੀ ਏਜੰਡੇ ਸਹੀ ਲੈ ਕੇ ਆਊਗੀ, ਲੋਕਾਂ ਦੇ ਪ੍ਰਤੀ ਆਊਗੀ ਜਾਂ ਲੋਕਾਂ ਦੇ ਪ੍ਰਤੀ ਚੱਲੂਗੀ, ਸਾਰਿਆਂ ਨੂੰ ਨਾਲ ਲੈ ਕੇ ਚੱਲੂਗੀ, ਚਾਹੇ ਕੋਈ ਵੀ ਪਾਰਟੀ ਹੈ, ਚਾਹੇ ਅੰਮ੍ਰਿਤਪਾਲ ਦੀ ਪਾਰਟੀ ਹੈ, ਚਾਹੇ ਸੁਖਬੀਰ ਬਾਦਲ ਦੀ ਪਾਰਟੀ ਹੈ, ਜਿਹਦੀ ਮਰਜ਼ੀ ਪਾਰਟੀ ਹੈ।
ਜੀ।
ਅਗਰ ਤੁਸੀਂ ਆਪਣੇ ਏਜੰਡੇ ਆਪਣੇ ਹਿਸਾਬ ਨਾਲ ਤੁਸੀਂ ਚੱਲਣ ਦੀ ਕੋਸ਼ਿਸ਼ ਕਰੋਗੇ, ਫਿਰ ਕੋਈ ਲੋਕ ਸਪੋਰਟ ਨਹੀਂ ਕਰਦੇ ਹੁੰਦੇ। ਅਗਰ ਤੁਸੀਂ ਲੋਕਾਂ ਦੇ ਪ੍ਰਤੀ ਚੱਲੋ, ਲੋਕਾਂ ਦੀ ਮੰਗ ਦੇਖੋ, ਕਿਆ ਲੋਕ ਚਾਹੁੰਦੇ ਕਿਆ, ਲੋਕ ਦੁਖੀ ਕਿਹੜੀ ਗੱਲ ਤੋਂ, ਸੁਖੀ ਕਿਵੇਂ ਕਰਨੇ ਆ, ਐਦਾਂ ਦੇ ਏਜੰਡੇ ਲੈ ਕੇ ਪਾਰਟੀ ਆਊਗੀ, ਫਿਰ ਭਾਈ ਅੰਮ੍ਰਿਤਪਾਲ ਦੀ ਪਾਰਟੀ ਕਾਮਯਾਬ ਹੋ ਜਾਊਗੀ। ਪਾਰਟੀ ਇਸ ਤੋਂ ਅੱਗੇ ਵੀ ਪਾਰਟੀ ਬਣੂਗੀ ਜੀ, ਹੋਰ ਪਾਰਟੀਆਂ ਬਣੂਗੀ, ਜਾਂ ਪਹਿਲਾਂ ਕਿੰਨੀਆਂ ਪਾਰਟੀਆਂ ਬਣ ਲਈਆਂ, ਕਿੰਨੀਆਂ ਭੰਗ ਹੋ ਰਹੀਆਂ, ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਲੇਕਿਨ ਲੋਕਾਂ ਦੇ ਏਜੰਡੇ ਕੌਣ ਲੈ ਕੇ ਆਊਗਾ ਜਾਂ ਲੋਕਾਂ ਦੇ ਮੁੱਦਿਆਂ ਤੇ ਕੌਣ ਗੱਲ ਕਰੂਗਾ, ਲੋਕਾਂ ਦੇ ਮਤਲਬ ਕੰਮਾਂ ਤੇ ਕੌਣ ਗੱਲ ਕਰੂਗਾ, ਰੁਜ਼ਗਾਰ ਤੇ ਕੌਣ ਗੱਲ ਕਰੂਗਾ? ਜਿਹੜੀ ਪਾਰਟੀ ਕਰੂਗੀ ਉਹ ਅੱਗੇ ਆ ਜਾਊਗੀ ਜੀ।
ਸੋ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਅਪਡੇਟ ਦਿੱਤੀ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਪੱਤਰਕਾਰ ਸੰਜੀਵ ਸ਼ਰਮਾ ਜੀ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ CM ਭਗਵੰਤ ਮਾਨ ਪਟਿਆਲਾ ਆਏ ਨੇ। ਉਹਨਾਂ ਦੇ ਵੱਲੋਂ ਯਾਨੀ ਕਿ ਇੱਕ ਹੋਟਲ, ਹੈਰੀਟੇਜ ਹੋਟਲ ਦਾ ਉਦਘਾਟਨ ਕੀਤਾ ਗਿਆ, ਜੋ ਕਿ ਪਟਿਆਲਾ ਦੇ ਕਿਲ੍ਹਾ ਚੌਂਕ ਵਿੱਚ ਹੈ, ਯਾਨੀ ਕਿਲ੍ਹਾ ਹੀ ਹੈ ਪੁਰਾਣਾ ਪਟਿਆਲੇ ਦਾ। ਪਰ ਜਿਵੇਂ ਕਿ ਪੱਤਰਕਾਰ ਸਾਹਿਬ ਨੇ ਵੀ ਗੱਲਬਾਤ ਕੀਤੀ, ਦੱਸਿਆ ਕਿ ਇਹ ਇਸ ਦਾ ਘੱਟ ਤੋਂ ਘੱਟ ਯਾਨੀ ਕਿ 7-8 ਹਜ਼ਾਰ ਤੋਂ ਸ਼ੁਰੂ ਹੋ ਕੇ 7-8 ਲੱਖ ਤੱਕ ਦਾ ਇਹਦਾ ਖਰਚਾ ਹੈ। ਤੇ ਇਹ ਹੋਟਲ, ਉਹਨਾਂ ਦੇ ਕਹਿਣ ਦਾ ਮਤਲਬ ਹੈ, ਅਸੀਂ ਨਹੀਂ ਇਹ ਕਹਿਣਾ ਚਾਹੁੰਦੇ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਵੀ ਇਹ ਮੰਤਰੀਵਾਦ ਜਾਂ ਸੰਤਰੀਵਾਦ ਦੇ ਲਈ ਹੋਟਲ ਤਿਆਰ ਕੀਤਾ ਗਿਆ, ਕਿਉਂਕਿ ਗਰੀਬ ਬੰਦੇ ਦੀ ਪਹੁੰਚ ਤੋਂ ਬਾਹਰ ਹੈ। ਵਿੱਚ ਮਹਿੰਗਾਈ ਦੀਆਂ ਗੱਲਾਂ ਵੀ ਹੋਈਆਂ, ਪਰ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਅੰਮ੍ਰਿਤਪਾਲ ਦੀ ਪਾਰਟੀ ਬਾਰੇ ਕੀਤੀ ਬਿਆਨਬਾਜ਼ੀ, ਤਾਂ ਜਿਵੇਂ ਕਿ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਹਾਂ, ਹਰ ਕਿਸੇ ਨੂੰ ਹੱਕ ਹੈ ਪਾਰਟੀ ਬਣਾਉਣ ਦਾ, ਪਰ ਜਿਵੇਂ ਸਾਡੇ ਪੱਤਰਕਾਰ ਸਾਹਿਬ ਨੇ ਕਿਹਾ ਤੇ ਵਿੱਚ ਦਰਸ਼ਕ ਜੁੜੇ, ਉਹਨਾਂ ਨੇ ਇਹ ਗੱਲ ਕਹੀ ਕਿ ਹਰੇਕ ਨੂੰ ਹੱਕ ਜ਼ਰੂਰ ਹੈ ਪਾਰਟੀ ਬਣਾਉਣ ਦਾ, ਪਰ ਪਾਰਟੀ ਕਿਹੜੇ ਮੁੱਦਿਆਂ ਤੇ ਖਰਾ ਉਤਰੇਗੀ ਉਹ ਆਉਣ ਵਾਲਾ ਸਮਾਂ ਦੱਸੇਗਾ। ਤੇ ਦੋਸਤੋ, ਜਿਵੇਂ ਕਿ ਅਸੀਂ ਕੱਲ੍ਹ ਗੱਲਬਾਤ ਕੀਤੀ ਸੀ, ਜਦੋਂ ਪਾਰਟੀ ਦਾ ਗਠਨ ਹੋਇਆ ਸੀ, ਅੰਮ੍ਰਿਤਪਾਲ ਦੇ ਪਿਤਾ ਜੀ ਨੇ ਜਿਹੜਾ ਉਦੋਂ ਬਿਆਨ ਦਿੱਤਾ ਸੀ, ਪਾਰਟੀ ਦਾ ਜਿਹੜੀ ਪੰਜ ਮੈਂਬਰੀ ਕਮੇਟੀ ਬਣੀ ਹੈ ਉਹਨਾਂ ਦੀ, ਤੇ ਅਕਾਲੀ ਦਲ ਵਾਰਿਸ ਸ਼ਾਹ ਵਾਰਿਸ ਪੰਜਾਬ ਦੇ ਬਣੀ ਹੈ ਪਾਰਟੀ, ਜਿਹਨਾਂ ਦਾ ਸੰਚਾਲਨ ਉਹਦੇ ਹੁਣ ਪਿਤਾ ਜੀ ਕਰਨਗੇ, ਤਾਂ ਅੰਮ੍ਰਿਤਪਾਲ ਜੀ ਅੰਦਰ ਨੇ। ਤਾਂ ਹੁਣ ਉਹ ਕਿਹੜੇ ਕਿਹੜੇ ਮੁੱਦੇ ਲੈ ਕੇ ਆਣਗੇ, ਇਹ ਪੰਜਾਬ ਦੇ ਲੋਕ ਇਸ ਦੇ ਉੱਪਰ ਵਿਚਾਰ ਕਰਨਗੇ, ਇਹ ਆਉਣ ਵਾਲਾ ਦੋਸਤੋ ਸਮੇਂ ਦੱਸੇਗਾ। ਜੋ ਇਹ ਸਾਡੇ ਅੱਜ ਦੀ ਸੀ ਅਪਡੇਟ CM ਭਗਵੰਤ ਮਾਨ ਤੇ, ਜੋ ਅੱਜ ਪਟਿਆਲਾ ਵਿੱਚ ਆਏ ਸੀ। ਤੇ ਤੁਹਾਡੇ ਨਾਲ ਫਿਰ ਜੁੜਾਂਗਾ ਕਿਸੇ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ, ਉਦ ਤੱਕ ਤੁਸੀਂ ਦੇਖਦੇ ਰਹੋ aone punjabi tv। ਤੇ ਦੋਸਤੋ।